ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, Jagrati Lahar channel ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਅਨਿਲ ਪਾਸੀ। ਅਸੀਂ ਇਸ ਟਾਈਮ ਮੌਜੂਦ ਹਾਂ ਖੰਨਾ ਦੇ ਨੇੜੇ ਸਲੌਦੀ, ਜਿਹੜਾ ਕਿ ਸਿੰਘਾਂ ਦੀ ਪਿੰਡ ਹੈ, ਔਰ ਉੱਥੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਲੈਬੋਰਟਰੀ ਖੋਲ੍ਹੀ ਗਈ। ਔਰ ਜਿਹੜੀ ਇਹ ਲੈਬੋਰਟਰੀ ਖੋਲ੍ਹੀ ਗਈ, ਕਿਹਨਾਂ ਵੱਲੋਂ ਖੋਲ੍ਹੀ ਗਈ? ਦੁਬਈ ਦੀ ਧਰਤੀ ਤੇ ਬੈਠ ਕੇ ਜਿਹੜੀ ਬਹੁਤ ਵੱਡੀ ਸੇਵਾ ਨਿਭਾ ਰਹੇ ਆ ਔਰ ਇੰਡੀਆ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦੀ ਬਹੁਤ ਸਾਰੀਆਂ ਲੈਬੋਰਟਰੀਆਂ ਨੇ ਔਰ ਜਾਣਾ ਮਾਨਾ ਨਾਮ ਐਸਪੀ ਸਿੰਘ ਓਬਰਾਏ, ਉਹ ਇੱਥੇ ਮੌਕੇ ਤੇ ਮੌਜੂਦ ਵੀ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਪਹਿਲੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਇਸ ਲੈਬੋਰਟਰੀ ਦੀਆਂ, ਜਿਹੜੀ ਇਸ ਲੈਬੋਰਟਰੀ ਨੂੰ ਖੋਲ੍ਹਿਆ ਗਿਆ ਹੈ ਅਤੇ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਵਾਲਾ ਹੈ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਇਹਨਾਂ ਲੈਬੋਰਟਰੀਆਂ ਦੀ, ਇਹਨਾਂ ਲੈਬੋਰਟਰੀਆਂ ਦੇ ਵਿੱਚ ਜੇਕਰ ਲੋਕ ਟੈਸਟ ਕਰਾਉਂਦੇ ਨੇ, ਬਾਹਰ ਕਿਤੇ ਟੈਸਟ ਕਰਾਉਂਦੇ ਨੇ ਤੇ ਬਹੁਤ ਸਾਰੇ ਪੈਸੇ ਲੱਗਦੇ ਨੇ, ਤੇ ਇਹਨਾਂ ਲੈਬੋਰਟਰੀਆਂ ਦੇ ਵਿੱਚ ਸਿਰਫ 10% ਹੀ ਜਿਹੜਾ ਖਰਚ ਦੇਣਾ ਹੋਊਗਾ ਤੁਹਾਨੂੰ। ਤੇ ਸਾਡੇ ਨਾਲ ਨੇ ਐਸਪੀ ਓਬਰਾਏ ਜੀ, ਉਹਨਾਂ ਨਾਲ ਗੱਲਬਾਤ ਕਰਦੇ ਨੇ ਜਿਹੜੇ ਕਿ ਦੁਬਈ ਦੀ ਧਰਤੀ ਬੈਠ ਕੇ ਬਹੁਤ ਵੱਡੀ ਸੇਵਾ ਨਿਭਾ ਰਹੇ ਆ। ਓਬਰਾਏ ਸਾਹਿਬ, ਸਵਾਗਤ ਹੈ ਤੁਹਾਡਾ Jagrati Lahar ਦੇ ਵਿੱਚ। ਕੀ ਕਹਿਣਾ ਚਾਹੋਗੇ, ਅੱਜ ਫਿਰ ਇੱਕ ਵਾਰ ਜਿਹੜਾ ਤੁਸੀਂ ਇਸ ਧਰਤੀ ਤੇ ਪਹੁੰਚ ਕੇ ਲੈਬੋਰਟਰੀਆਂ ਲਗਾਤਾਰ ਖੋਲ੍ਹ ਰਹੇ ਹੋ, ਇਹ ਟੀਚਾ ਕੀ ਹੈ ਜੀ? ਕਿਸ ਤਰ੍ਹਾਂ ਤੁਹਾਡੇ ਮਾਈਂਡ 'ਚ ਆਇਆ ਕਿ ਇਹ ਲੈਬੋਰਟਰੀਆਂ ਨੂੰ ਖੋਲ੍ਹਿਆ ਜਾਵੇ? ਕਿਉਂਕਿ ਇਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਬਹੁਤ ਪੁਰਾਣੇ ਸਮੇਂ ਤੋਂ ਤੁਸੀਂ ਸੇਵਾ ਕਰਦੇ ਆ ਰਹੇ ਹੋ ਪੰਜਾਬ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਠੀਕ ਹੈ ਭਾਈ ਸਾਹਿਬ। ਟਰਸਟ ਵੱਲੋਂ ਇੱਕ ਫੈਸਲਾ ਲਿਆ ਗਿਆ ਸੀ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਬਹੁਤ ਗਰੀਬੀ ਹੈ, ਉਹ ਟੈਸਟ ਇੰਨੇ ਮਹਿੰਗੇ ਹੋ ਚੁੱਕੇ ਸੀ ਤੇ ਲੋਕ ਇੱਕਦਮ ਸਾਨੂੰ ਇਹ ਸੁਣਨ ਚ ਆ ਰਿਹਾ ਸੀ ਕਿ ਜਿੱਦਾਂ ਬੰਦੇ ਨੂੰ ਕੋਈ ਹਾਰਟ ਅਟੈਕ ਹੋ ਗਿਆ, ਕਿਡਨੀਆਂ ਫੇਲ ਹੋ ਗਈਆਂ, ਅੱਖਾਂ ਦੀ ਨਿਗਾਹ ਜਾਂਦੀ ਰਹੀ, ਇੱਕਦਮ ਤਾਂ ਹੁੰਦਾ ਨਹੀਂ ਇਹ।
ਜੀ। ਜੀ।
ਸੋ ਕਾਰਨ ਇਹ ਸੀ ਕਿ ਕੋਈ ਬੰਦਾ ਟੈਸਟ ਕਰਾਉਂਦਾ ਹੀ ਨਹੀਂ ਸੀ, ਟੈਸਟ ਇੰਨੇ ਮਹਿੰਗੇ ਸੀ। ਇਸ ਚੀਜ਼ ਨੂੰ ਫੜ ਕੇ ਅਸੀਂ ਫਿਰ ਜਿੱਥੇ ਅਸੀਂ ਮੈਡੀਕਲ ਦੀਆਂ ਬਾਕੀ ਫੈਸਿਲਿਟੀਜ਼ ਦੇ ਰਹੇ ਸੀ ਜਾਂ ਹੋਰ ਸੇਵਾਵਾਂ ਦੇ ਰਹੇ ਸੀ ਆਪਾਂ, ਉੱਥੇ ਅਸੀਂ ਸੋਚਿਆ ਵੀ ਇਹ ਲੈਬੋਰਟਰੀਆਂ ਖੋਲ੍ਹੀਆਂ ਜਾਣ। ਸੋ ਅਸੀਂ ਸਭ ਤੋਂ ਪਹਿਲਾਂ ਜਿਹੜੀ ਸੀ ਇੱਕ ਪਟਿਆਲਾ ਤੇ ਇੱਕ ਸੰਗਰੂਰ ਦੇ ਵਿੱਚ ਦੋ ਲੈਬੋਰਟਰੀਆਂ ਖੋਲ੍ਹੀਆਂ ਸੀ। ਔਰ ਫਿਰ ਅਸੀਂ ਸਾਡੀ ਸਾਰੀ ਟੀਮ ਬੈਠੀ ਤੇ ਅਸੀਂ ਫੈਸਲਾ ਕੀਤਾ ਕਿ ਰੇਟ ਕੀ ਰੱਖੀਏ। ਤੇ ਇਹ ਫੈਸਲਾ ਕੀਤਾ ਗਿਆ ਕਿ ਜਿਹੜੇ ਰੇਟ ਪੀਜੀਆਈ ਦੇ ਹੈਗੇ ਨੇ, ਆਪਾਂ ਉਹੀ ਰੇਟ ਰੱਖ ਦਈਏ। ਇੱਕ ਮਹੀਨੇ ਬਾਅਦ ਜਦੋਂ ਹਿਸਾਬ ਕੀਤਾ ਗਿਆ ਤੇ ਸਾਨੂੰ 16, 16,500 ਦਾ ਪ੍ਰੋਫਿਟ ਹੋ ਗਿਆ ਦੋਨਾਂ ਲੈਬੋਰਟਰੀਆਂ 'ਚੋਂ। ਤੇ ਫਿਰ ਮੈਂ ਕਿਹਾ ਨਹੀਂ, ਸਾਨੂੰ ਪ੍ਰੋਫਿਟ ਚਾਹੀਦਾ ਨਹੀਂ, ਅਸੀਂ ਰੇਟ ਹੋਰ ਘਟਾ ਦਈਏ। ਫਿਰ ਅਸੀਂ ਉਹ ਜਿੰਨਾ ਪੈਸਾ ਸੀਗਾ ਉਹ ਅਸੀਂ ਮਰਜ ਕਰਤਾ ਉਹਦੇ ਰੇਟਾਂ ਵਿੱਚ ਵੀ ਤਾਂ ਜੋ ਪਬਲਿਕ ਨੂੰ ਫਾਇਦਾ ਹੋ ਸਕੇ। ਰੇਟ ਘੱਟ ਕੀਤੇ। ਅਗਲੇ ਮਹੀਨੇ ਸਾਡਾ ਜਿਹੜਾ ਇਨਕਮ ਸੀ, ਪ੍ਰੋਫਿਟ ਜਿਹੜਾ ਸੀ, ਉਹ 51, 52 ਹਜ਼ਾਰ ਹੋ ਗਿਆ, ਕਿਉਂਕਿ ਵੋਲੀਅਮ ਵੱਧ ਗਿਆ।
ਜੀ।
ਤੇ ਫਿਰ ਅਸੀਂ ਜਿਹੜੇ 51, 52 ਹਜ਼ਾਰ ਸਾਡਾ ਪ੍ਰੋਫਿਟ ਸੀ, ਉਹ ਵੀ ਅਸੀਂ ਮਰਜ ਕਰਕੇ ਰੇਟ ਅਸੀਂ ਬਿਲਕੁਲ 10% ਤੇ ਲੈ ਆਏ। ਹੁਣ ਅੱਜ ਦੇ ਸਾਡੇ ਜਿਹੜੇ ਰੇਟ ਨੇ, ਉਹ ਮਾਰਕੀਟ ਨਾਲੋਂ 10% ਤੇ ਕੰਮ ਕਰ ਰਹੇ ਆ। ਜਿਹੜਾ ਟੈਸਟ ਬਾਜ਼ਾਰ 'ਚ 100 ਰੁਪਏ ਦਾ, ਸਾਡੇ 10 ਰੁਪਏ ਦਾ। ਕੁਛ ਟੈਸਟ ਸਾਡੇ ਬਿਲਕੁਲ ਫ੍ਰੀ ਹੈਗੇ ਨੇ।
ਬਹੁਤ ਵੱਡਾ ਤੁਸੀਂ ਜਿਹੜਾ ਇਹ ਫਾਇਦਾ ਦੇ ਰਹੇ ਹੋ ਗਰੀਬਾਂ ਨੂੰ।
ਬਿਲਕੁਲ, ਸਾਡਾ ਇਹ ਸੀ ਕਿ ਜੇ ਅਸੀਂ ਪੈਸਾ ਨਹੀਂ ਕਮਾਉਣਾ, ਪ੍ਰੋਫਿਟ ਨਹੀਂ ਕਮਾਉਣਾ, ਤੇ ਇਹ ਜਿਹੜੀਆਂ ਦੁਕਾਨਦਾਰੀਆਂ ਚੱਲ ਰਹੀਆਂ, ਲੁੱਟ ਖਸੁੱਟ ਜਿਹੜੀ ਹੈ ਨਾ, ਇਹਨੂੰ ਬੰਦ ਕੀਤਾ ਜਾਵੇ ਤਾਂ ਜੋ ਗਰੀਬ ਆਦਮੀ ਜਿਹੜਾ ਹੈਗਾ ਉਹ ਥੋੜ੍ਹੇ ਜਿਹੇ ਪੈਸੇ ਦੇ ਕੇ ਆਪਣੇ ਟੈਸਟ ਕਰਾ ਸਕੇ।
ਬਿਲਕੁਲ।
ਫਿਰ ਅਸੀਂ ਇੱਥੇ ਬਸ ਨਹੀਂ ਕਰਦੇ। ਅਗਰ ਅਸੀਂ ਟੈਸਟ ਕਰਾਏ ਨੇ ਕਿਸੇ ਦੇ, ਕਿਸੇ ਨੂੰ ਕੋਈ ਭਿਆਨਕ ਬਿਮਾਰੀ ਨਿਕਲ ਵੀ ਜਾਂਦੀ ਹੈ ਤੇ ਸਾਡੇ ਟਰਸਟ ਵਿੱਚ ਡਾਕਟਰਾਂ ਦੀ ਟੀਮ ਬੈਠੀ ਹੈ, ਅਸੀਂ ਫਿਰ ਉਹਨਾਂ ਦਾ ਇਲਾਜ ਵੀ ਨਾਲ ਕਰਾਉਂਦੇ ਹਾਂ ਵੀ ਤਾਂ ਜੋ ਇਕੱਲਾ ਦੱਸ ਦਈਏ ਬੰਦੇ ਨੂੰ ਵੀ ਤੈਨੂੰ ਕੈਂਸਰ ਹੈ, ਕਿਹੜੀ ਸਟੇਜ ਤੇ ਹੈ, ਤੇ ਮੁੜ ਕੇ ਅਸੀਂ ਪਿੱਛੇ ਹਟ ਜਾਈਏ, ਉਹ ਵੀ ਗੱਲ ਨਹੀਂ ਬਣਦੀ। ਸੋ ਇਸ ਲਈ ਉਹਨਾਂ ਦਾ ਜਿਹੜਾ ਟਰੀਟਮੈਂਟ ਹੈ, ਉਹਦੇ ਲਈ ਵੀ ਸ਼ੁਰੂ ਕੀਤਾ। ਸੋ ਅਸੀਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ 550 ਸਾਲ ਗੁਰਪੁਰਬ ਤੇ ਅਸੀਂ 50 ਦਾ ਟੀਚਾ ਮਿੱਥਿਆ ਸੀ ਕਿ 50 ਲੈਬੋਰਟਰੀਆਂ ਅਸੀਂ ਖੋਲ੍ਹਾਂਗੇ। ਉਹ 50 ਲੈਬੋਰਟਰੀਆਂ ਸਾਡੀਆਂ ਇੱਕ ਡੇਢ ਸਾਲ, ਇੱਕ ਸਾਲ ਦੇ ਵਿੱਚ ਵਿੱਚ ਅਸੀਂ ਖੋਲ੍ਹ ਦਿੱਤੀਆਂ, ਲੇਕਿਨ ਏਰੀਆ ਕਵਰ ਨਹੀਂ ਹੋਇਆ। ਫਿਰ 50 ਹੋਰ ਕੀਤੀਆਂ। ਹੁਣ ਸਾਡੀ 100 ਤੋਂ ਉੱਤੇ ਲੈਬੋਰਟਰੀਆਂ ਸਾਡੀਆਂ ਹੋ ਚੁੱਕੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ, ਤੇ 50 ਲੈਬੋਰਟਰੀਆਂ ਦਾ ਹੋਰ ਟੀਚਾ ਕੀਤਾ। ਹੁਣ ਅਸੀਂ ਇਸ ਸਾਲ ਦੇ ਵਿੱਚ ਅਸੀਂ 150 ਦੇ ਕਰੀਬ ਜਿਹੜੀ ਲੈਬੋਰਟਰੀ ਇਹ ਖੋਲ੍ਹ ਦਿਆਂਗੇ। ਸੋ ਇਹ ਇਕੱਲਾ ਪੰਜਾਬ ਤੱਕ ਸੀਮਤ ਨਹੀਂ ਰਿਹਾ। ਪੰਜਾਬ ਹੋ ਗਿਆ, ਹਿਮਾਚਲ ਹੈ, ਹਰਿਆਣਾ, ਚੰਡੀਗੜ੍ਹ, ਦਿੱਲੀ, ਈਵਨ ਰਾਜਸਥਾਨ 'ਚ ਸਾਡੀ ਇੰਨੀ ਡਿਮਾਂਡ ਆਈ। ਸੋ ਸਾਡੀਆਂ ਪੰਜ ਲੈਬੋਰਟਰੀਆਂ ਰਾਜਸਥਾਨ 'ਚ ਖੁੱਲ੍ਹ ਚੁੱਕੀਆਂ ਨੇ, ਪੰਜ ਲੈਬੋਰਟਰੀਆਂ ਹੋਰ ਖੁੱਲ੍ਹਣ ਜਾ ਰਹੀਆਂ ਨੇ। ਹਰਿਆਣੇ 'ਚ ਸਾਡੀਆਂ 16-17 ਲੈਬੋਰਟਰੀਜ਼ ਚੱਲ ਰਹੀਆਂ ਨੇ, ਹਿਮਾਚਲ ਚੱਲ ਰਹੀਆਂ ਨੇ। ਸੋ ਇਹ ਤਕਰੀਬਨ ਕੋਸ਼ਿਸ਼ ਸਾਡੀ ਹੈ, 11 ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ ਇਸ ਲਈ। ਤੇ ਹੁਣ ਜਿਹੜਾ ਨਵਾਂ ਹੈਗਾ, ਉਹ ਮੈਨੂੰ ਅਪਰੋਚ ਕੀਤੀ ਹੈ ਬੰਬੇ ਤੋਂ, ਫਿਲਮ ਇੰਡਸਟਰੀ ਤੋਂ, ਤੇ ਉਹ 'ਚ ਆਪਣੇ ਐਕਟਰ ਸਾਡੇ ਰਹਿ ਚੁੱਕੇ ਨੇ, ਪਦਮਨੀ ਕੋਲਹਾਪੁਰੀ ਜੀ ਹੈ ਤੇ ਇੱਕ ਹੋਰ ਨੇ, ਇਹਨਾਂ ਨੇ ਅਪਰੋਚ ਕੀਤੀ ਵੀ ਉੱਥੇ ਕੋਈ 8-10 ਹਜ਼ਾਰ ਬੰਦਾ ਜਿਹੜਾ ਫਿਲਮ ਇੰਡਸਟਰੀ ਦਾ ਵਰਕਰ ਆ ਜਿਹੜਾ, ਉਹ ਹੈਂਡ ਟੂ ਮਾਊਥ ਹੀ ਹੁੰਦਾ ਹੈ, ਰੋਟੀ ਹੀ ਖਾ ਸਕਦਾ ਬਸ। ਜਿਹੜੇ ਅਮੀਰ ਨੇ, ਬਹੁਤ ਅਮੀਰ ਨੇ, ਲੇਕਿਨ ਇਹਨਾਂ ਹਾਂ, ਮਹਿੰਗਾਈ ਵੀ ਜ਼ਿਆਦਾ ਹੈ, ਉਹ ਟੈਸਟ ਤਾਂ ਕਰਾ ਹੀ ਨਹੀਂ ਸਕਦੇ, ਇਲਾਜ ਨਹੀਂ ਕਰਾ ਸਕਦੇ।
ਮਹਿੰਗਾਈ ਵੀ ਕਿਤੇ ਜ਼ਿਆਦਾ ਹੈ।
ਹੁਣ ਅਸੀਂ ਕੁਛ ਤੇ ਅਸੀਂ ਬੰਦਿਆਂ ਦੀ ਅਸੀਂ ਪੈਨਸ਼ਨ ਲਾ ਰਹੇ ਹਾਂ ਉੱਥੇ, ਜਿਹਨਾਂ ਨੂੰ ਮੈਡੀਕਲ ਸਕੀਮ ਦੇ ਅੰਡਰ ਆਉਂਦੇ ਨੇ, ਉਹਨਾਂ ਦੀ ਅਸੀਂ ਪੈਨਸ਼ਨ ਲਾਣੀ ਸ਼ੁਰੂ ਕੀਤੀ ਹੈ। ਤੇ ਚਾਰ ਲੈਬੋਰਟਰੀਆਂ ਕਿਹਾ ਵੀ ਅਸੀਂ ਚਾਰ ਲੈਬੋਰਟਰੀਆਂ ਉੱਥੇ ਖੋਲ੍ਹ ਦਿਆਂਗੇ। ਤੇ ਉੱਥੇ ਵੀ ਜਿਹੜੇ ਜ਼ਿਆਦਾ ਬਹੁਤ ਗਰੀਬ ਹੋਣਗੇ, ਉਹਨੂੰ ਆਪਾਂ ਫ੍ਰੀ ਵੀ ਕਰ ਦਿਆਂਗੇ। ਬਾਕੀ ਤਾਂ ਵੈਸੇ ਫ੍ਰੀ ਵਰਗਾ 10% ਸਾਰਾ ਹੈਗਾ। ਸੋ ਇਸ ਤਰੀਕੇ ਨਾਲ ਅਸੀਂ ਇਹ ਲੈਬੋਰਟਰੀ ਦੀ ਫੈਸਿਲਿਟੀ ਦੇ ਰਹੇ ਹਾਂ। ਜਿੱਥੇ ਇੱਥੇ ਫਿਰ ਸਾਡੀ ਲੈਬੋਰਟਰੀ ਅੱਛੀ ਚੱਲ ਜਾਂਦੀ ਹੈ, ਉੱਥੇ ਫਿਰ ਅਸੀਂ ਆਟੋਮੈਟਿਕ ਮਸ਼ੀਨਾਂ ਲਾ ਦਿੰਦੇ ਹਾਂ। ਨਾਲ ਦੀ ਨਾਲ ਅਸੀਂ ਫਿਰ ਫਿਜ਼ੀਓਥੈਰੇਪੀ ਸੈਂਟਰ ਹੋ ਗਏ ਸਾਡੇ, ਡੈਂਟਲ ਕਲੀਨਿਕ ਹੋ ਗਏ ਜਿਨ੍ਹਾਂ ਦੀ ਲੋੜ ਹੈ ਇਸ ਲਈ, ਜਾਂ ਡਿਜੀਟਲ ਐਕਸਰੇ ਹੋ ਗਿਆ, ਅਲਟਰਾਸਾਊਂਡ ਹੋ ਗਏ, ਇਹ ਸਾਰੀਆਂ ਪੰਜ ਜਿਹੜੀਆਂ ਫੈਸਿਲਿਟੀਆਂ ਅਸੀਂ ਦੇਣੀਆਂ ਸ਼ੁਰੂ ਕੀਤੀਆਂ ਨੇ। ਇਹ ਤੋਂ ਇਲਾਵਾ ਜਿਹੜੇ ਸਾਡੇ ਅੱਖਾਂ ਦੇ ਕੈਂਪ ਵਗੈਰਾ, ਉਹ ਤਾਂ ਚੱਲ ਹੀ ਰਹੇ ਨੇ ਆਲਰੇਡੀ, 600-700 ਕੈਂਪ ਲੱਗ ਚੁੱਕਾ ਆਲਰੇਡੀ। ਲੱਖਾਂ ਲੋਕ ਜਿਹੜੇ ਸਾਡੇ ਤੋਂ ਅੱਖਾਂ ਦੇ ਲੈਂਸ ਪਾ ਚੁੱਕੇ ਨੇ। ਸੋ ਡਾਇਲਸਿਸ ਦੀ ਗੱਲ ਕਰੀਏ, ਕਿਡਨੀ ਦੇ ਜਿਹੜੇ ਪੇਸ਼ੈਂਟ ਹੈ, ਉਹਨਾਂ ਦੇ ਸਾਡੇ 240 ਯੂਨਿਟ ਸਾਡੇ ਆਲਰੇਡੀ ਚੱਲ ਰਹੇ ਆ। ਇਹ ਵੀ ਸਾਡੇ ਲਗਾਤਾਰ ਕੰਟੀਨਿਊ ਨੇ, ਇਹ ਵੀ ਕਰੀ ਜਾਂਦੇ 500-600 ਰੁਪਏ ਜਿਹੜਾ ਡਾਇਲਸਿਸ ਹੋ ਜਾਂਦਾ।
ਬਿਲਕੁਲ, ਸਰਬੱਤ ਦਾ ਭਲਾ ਟੀਮ ਹੈ ਜਿਹੜੀ ਇਹਨਾਂ ਦੀ, ਉਹ ਲਗਾਤਾਰ ਜਿਹੜਾ ਇਹ ਉਪਰਾਲੇ ਕਰ ਰਹੇ ਨੇ ਔਰ ਲਗਾਤਾਰ ਲੋਕਾਂ ਦੀ ਸੇਵਾਵਾਂ 'ਚ ਲੱਗੇ ਹੋਏ ਨੇ। ਅੱਗੇ ਗੱਲ ਕਰਦੇ ਹਾਂ। ਓਬਰਾਏ ਸਾਹਿਬ, ਕਿਵੇਂ ਦੇਖਦੇ ਹੋ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਕਰਨ ਵਾਲੇ ਹੋ ਤੁਸੀਂ? ਕਿਉਂਕਿ ਜੇਕਰ ਦੇਖਿਆ ਜਾਵੇ ਇੱਥੇ ਪੰਜਾਬ ਦੀ ਨਹੀਂ ਬਲਕਿ ਪੂਰੇ ਦੇਸ਼ ਦੀ ਗੱਲ ਕਰੀਏ, ਮਹਿੰਗਾਈ ਬਹੁਤ ਜ਼ਿਆਦਾ, ਲੋਕ ਇਲਾਜ ਨਹੀਂ ਕਰਾ ਪਾਉਂਦੇ, ਕਿਤੇ ਨਾ ਕਿਤੇ ਇਲਾਜ ਤੋਂ ਵਾਂਝੇ ਰਹਿ ਜਾਂਦੇ। ਕੁਝ ਹੋਰ ਵੀ ਸੋਚਿਆ ਇਹਦੇ ਨਾਲ?
ਨਹੀਂ, ਸਾਡੇ ਤਕਰੀਬਨ 32-33 ਪ੍ਰੋਜੈਕਟ ਨੇ ਜਿਹੜੇ ਚੱਲ ਰਹੇ ਆ। ਅਗਰ ਤੁਸੀਂ ਡਿਟੇਲ 'ਚ ਜਾਓਗੇ ਨਾ, ਤੇ ਮੇਰਾ ਨਹੀਂ ਖਿਆਲ ਅਸੀਂ ਕੋਈ ਵੀ ਫੀਲਡ ਛੱਡਿਆ ਹੋਵੇ, ਚਾਹੇ ਉਹ ਐਜੂਕੇਸ਼ਨ ਦਾ ਹੋ ਜਾਏ, ਚਾਹੇ ਸਾਡਾ ਸਪੋਰਟਸ ਦਾ ਹੋ ਜਾਏ, ਕੁਝ ਵੀ ਅਸੀਂ ਛੱਡਿਆ ਨਹੀਂ ਕੋਈ ਵੀ। ਐਜੂਕੇਸ਼ਨ ਦੇ ਵਿੱਚ ਸਾਡਾ ਤਕਰੀਬਨ ਹੁਣ ਤੱਕ ਅਸੀਂ 9.5 ਕੇ 9.75, 10,000 ਦੇ ਕਰੀਬ ਅਸੀਂ ਬੱਚਾ ਅਡਾਪਟ ਕਰ ਚੁੱਕੇ ਹਾਂ, ਜਿਹਨਾਂ ਨੂੰ ਸਕਾਲਰਸ਼ਿਪ ਦੇ ਚੁੱਕੇ ਹਾਂ। ਹੁਣ ਵੀ ਸਾਡੇ 1200 ਤੇ ਤਕਰੀਬਨ 12, 1250 ਬੱਚਾ ਅਸੀਂ ਹਰ ਸਾਲ ਪਲੱਸ 2 ਦੇ ਬਾਅਦ ਅਸੀਂ ਉਹਨਾਂ ਨੂੰ ਅਡਾਪਟ ਕਰ ਲੈਂਦੇ ਹਾਂ। ਕਾਲਜ ਦੇ ਵਿੱਚੋਂ, ਯੂਨੀਵਰਸਿਟੀਆਂ ਵਿੱਚੋਂ ਅਸੀਂ ਕਿਤੋਂ 100 ਬੱਚਾ, ਕਿਤੋਂ 50 ਬੱਚਾ ਇਸ ਤਰ੍ਹਾਂ ਲੈਂਦੇ ਹਾਂ। ਅਸੀਂ ਹਰ ਸਾਲ ਲੈ ਰਹੇ ਹਾਂ ਬੱਚੇ। ਉਹ ਐਜੂਕੇਸ਼ਨ ਦਾ ਵੀ ਸਾਡਾ ਚੱਲ ਰਿਹਾ। ਤੇ ਹੈਲਥ ਦਾ ਚੱਲ ਹੀ ਰਿਹਾ, ਹੈਲਥ ਵੀ ਸਾਡੇ
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੁਹਾਨੂੰ ਇੱਥੇ ਰੋਕਣਾ ਚਾਹੁੰਦਾ। ਮੈਂ ਕਿਤੇ ਨਾ ਕਿਤੇ ਦੇਖਿਆ ਜੀ ਬਾਹਰ, ਜੇਕਰ ਦੁਬਈ ਦੀ ਗੱਲ ਕਰੀਏ, ਹੋਰ ਵੀ ਕੋਈ ਐਦਾਂ ਦੇ ਦੇਸ਼ ਨੇ ਜਿੱਥੇ ਲੋਕ ਫਸ ਜਾਂਦੇ ਨੇ ਜਾ ਕੇ ਔਰ ਉਹ ਗੁਹਾਰ ਲਗਾਉਂਦੇ ਨੇ ਕਿ ਸਾਨੂੰ ਇੱਥੋਂ ਕੱਢਿਆ ਜਾਵੇ। ਤੁਹਾਡੀ ਟੀਮ ਔਰ ਤੁਸੀਂ ਬਿਲਕੁਲ ਸਭ ਤੋਂ ਪਹਿਲੇ ਆਉਂਦੇ ਹੋ, ਉਹਨਾਂ ਨੂੰ ਕੱਢ ਵੀ ਲਿਆਉਂਦੇ ਹੋ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, 2010 ਵਿੱਚ ਇਹ ਪਹਿਲਾ ਕੇਸ ਆਇਆ ਸੀ ਜਿਹੜਾ ਫਸਟ ਕੇਸ ਆਇਆ ਸੀ ਜਦੋਂ ਕਿ 17 ਭਾਰਤੀਆਂ ਨੂੰ ਇੱਕ ਪਾਕਿਸਤਾਨੀ ਮਿਸ਼ਰੀ ਖਾਨ ਦੇ ਕਤਲ ਦੇ ਕੇਸ ਵਿੱਚ ਫਾਂਸੀ ਸੁਣਾ ਦਿੱਤੀ ਗਈ ਸੀ। ਸੋ 2010 ਤੋਂ ਮੈਂ 2.75 ਸਾਲ ਇਹ ਕੇਸ ਲੜ ਕੇ ਤੇ ਉਹਨਾਂ ਬੰਦਿਆਂ ਦੀ ਫਾਂਸੀ ਮਾਫ ਕਰਾਈ। ਉਹ ਸਿਲਸਿਲਾ ਬੰਦ ਨਹੀਂ ਹੋਇਆ, ਫਿਰ ਉਹ ਚੱਲੀ ਗਿਆ, ਚੱਲੀ ਗਿਆ ਅੱਗੋਂ। ਤੇ ਹੁਣ ਅੱਜ ਦੀ ਡੇਟ ਤਕਰੀਬਨ 142 ਬੰਦਿਆਂ ਦੀ ਫਾਂਸੀਆਂ ਮਾਫ ਹੋ ਚੁੱਕੀਆਂ ਨੇ, ਜਿਹੜੇ ਇਕੱਲੇ ਪੰਜਾਬ ਦੇ ਨਹੀਂ ਹੈ ਜਾਂ ਇੰਡੀਆ ਦੇ ਨਹੀਂ ਹੈ, ਬੰਗਲਾਦੇਸ਼ ਦੇ ਵੀ ਹੈ, ਸ਼੍ਰੀਲੰਕਾ ਦੇ ਵੀ ਹੈ, ਨੇਪਾਲ ਦੇ ਵੀ ਹੈ।
ਕਿਸੇ ਤਰ੍ਹਾਂ ਦਾ ਮਤਭੇਦ ਨਹੀਂ ਰੱਖਿਆ?
ਨਹੀਂ, ਬਿਲਕੁਲ ਕੋਈ ਮਤਭੇਦ ਨਹੀਂ। ਮੈਂ ਇਹੀ ਗੱਲ ਕਹਿੰਦਾ ਹੁੰਦਾ ਕਿ ਖੂਨ ਸਾਰਿਆਂ ਦਾ ਲਾਲ ਹੈ, ਚਾਹੇ ਉਹ ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ, ਕੋਈ ਵੀ ਹੈ, ਕਿਸੇ ਤਰ੍ਹਾਂ ਦਾ ਬੰਦਾ ਹੋਵੇ, ਲੇਕਿਨ ਜਦੋਂ ਅਸੀਂ ਕੱਟ ਮਾਰਾਂਗੇ ਨਾ ਬਾਂਹ ਦੇ ਉੱਤੇ ਤੇ ਖੂਨ ਜਿਹੜਾ ਨਿਕਲੇਗਾ ਉਹ ਲਾਲ ਲਾਲ ਰੰਗ ਦਾ ਨਿਕਲੇਗਾ, ਉਹ ਨੀਲਾ, ਪੀਲਾ, ਹਰਾ ਨਹੀਂ ਨਿਕਲੇਗਾ। ਇਸ ਲਈ ਕੋਈ ਮਤਭੇਦ ਸਾਡਾ ਹੈ ਨਹੀਂ, ਨਾਲੇ ਨਾ ਹੀ ਆਪਾਂ ਸਰਬੱਤ ਦਾ ਭਲਾ ਮੀਨ ਸਾਰਿਆਂ ਦਾ ਭਲਾ। ਸੋ ਇਹਦੇ 'ਚ ਮਤਭੇਦ ਹੋ ਹੀ ਨਹੀਂ ਸਕਦਾ। ਸੋ ਅਸੀਂ ਤਾਂ ਕਦੀ ਰੱਖਿਆ ਨਹੀਂ, ਚਾਹੇ ਉਹ ਟਰੀਟਮੈਂਟ ਹੋਵੇ, ਚਾਹੇ ਐਜੂਕੇਸ਼ਨ ਹੋਵੇ, ਚਾਹੇ ਹੁਣ ਤੁਸੀਂ ਬਾਹਰ ਦੀ ਗੱਲ ਕੀਤੀ ਹੈ, ਤਕਰੀਬਨ 1350-1400 ਬੱਚਾ ਸਾਡਾ ਫਸਿਆ ਸੀ ਅੰਦਰ, ਜਿਹੜੇ ਸਜ਼ਾ ਪੂਰੀ ਕਰ ਚੁੱਕੇ ਸੀ। ਕਿਸੇ ਨੂੰ 3 ਮਹੀਨੇ ਸਜ਼ਾ ਸੀ, ਕਿਸੇ ਨੂੰ 6 ਮਹੀਨੇ ਸਜ਼ਾ ਸੀ, ਲੇਕਿਨ ਉਹ 3-3, 4-4, 5-5 ਸਾਲ ਤੋਂ ਜੇਲ੍ਹਾਂ 'ਚ ਬੰਦ ਸੀ। ਉਹ ਫਿਰ ਮੈਂ ਗੌਰਮੈਂਟ ਨਾਲ ਮਿਲ ਕੇ ਉਹਦੀਆਂ ਲਿਸਟਾਂ ਬਣਾ ਕੇ ਸਾਰੀਆਂ ਤੇ ਉਹਨਾਂ ਬੱਚਿਆਂ ਨੂੰ ਆਹਿਸਤਾ ਆਹਿਸਤਾ ਕਰਕੇ ਅਸੀਂ ਸਾਰੇ ਸਾਰੇ ਬੱਚੇ ਅਸੀਂ ਪੰਜਾਬ ਵਾਪਸ ਲੈ ਆਏ ਹਾਂ। ਇੱਕ ਹੋਰ ਜਿਹੜਾ ਉੱਥੇ ਸਾਡਾ ਮੇਨ ਪ੍ਰੋਜੈਕਟ ਚੱਲ ਰਿਹਾ, ਉਹ ਹੈਗਾ ਡੈੱਡ ਬੋਡੀਜ਼ ਦਾ। ਕਿਸੇ ਬੰਦੇ ਨੇ ਸੁਸਾਈਡ ਕਰ ਲਿਆ, ਕੋਈ ਐਕਸੀਡੈਂਟ 'ਚ ਮਰ ਗਿਆ, ਕੋਈ ਬਿਮਾਰੀ ਨਾਲ ਮਰ ਗਿਆ, ਫਿਰ ਅਸੀਂ ਬੋਡੀਆਂ ਲਿਆਉਣੀ ਸ਼ੁਰੂ ਕੀਤੀਆਂ ਤੇ ਤਕਰੀਬਨ ਤਕਰੀਬਨ ਮੇਰਾ ਖਿਆਲ 400 ਦੇ ਕਰੀਬ ਸਾਡੀ ਡੈੱਡ ਬੋਡੀ ਜਿਹੜੀਆਂ ਅਸੀਂ ਲਿਆ ਚੁੱਕੇ ਹਾਂ। ਇੱਥੇ ਲਿਆ ਕੇ ਉੱਥੇ ਫਿਰ ਸੰਸਕਾਰ ਕਰਕੇ ਤੇ ਫਿਰ ਜਿੰਨੀ ਕੁ ਹੈਲਪ ਹੋ ਸਕਦੀ ਹੈ ਉਹਨਾਂ ਦੀ ਫੈਮਿਲੀ ਦੀ ਜਿਹੜੀ ਹੈਲਪ ਅਸੀਂ ਉਹ ਕਰਦੇ ਹਾਂ। ਸੋ ਇਸ ਤਰ੍ਹਾਂ ਕਾਫੀ ਸਾਡੇ ਪ੍ਰੋਜੈਕਟ ਨੇ, ਹੋਰ ਨਵੇਂ ਪ੍ਰੋਜੈਕਟ ਵੀ ਆ ਰਹੇ ਨੇ। ਤੇ ਘਰਾਂ ਦੇ ਦੇਖੋ, ਹੁਣ ਜਿੱਦਾਂ ਪਿੱਛੇ ਆ ਫਲੱਡ ਆਈ ਸੀ, ਫਲੱਡ ਨਾਲ ਕਿੰਨਾ ਨੁਕਸਾਨ ਹੋਇਆ। ਤੇ ਉਹਨਾਂ ਦਿਨਾਂ 'ਚ ਫਿਰ ਮੈਂ
ਤੁਸੀਂ ਬਹੁਤ ਵੱਡੀ ਮਦਦ ਕੀਤੀ ਸੀ।
4000 ਘਰ ਬਣਾਉਣ ਦਾ ਮੈਂ ਟੀਚਾ ਚੁੱਕਿਆ ਸੀ, ਜਿਨ੍ਹਾਂ ਚੋਂ ਮੇਰੇ ਖਿਆਲ ਤਕਰੀਬਨ 350-400 ਘਰ ਸਾਡਾ ਬਣ ਚੁੱਕਿਆ, ਕਿਉਂਕਿ ਪੰਜ ਛੇ ਡਿਸਟ੍ਰਿਕਟ ਜਿਹੜੇ ਸਫਰ ਕੀਤੇ ਸੀ। ਸੋ ਉਦੋਂ 15 ਕਰੋੜ ਦਾ ਬਜਟ ਮੈਂ ਰੱਖਿਆ ਸੀ ਇਹਨਾਂ ਕੰਮਾਂ ਵਾਸਤੇ ਕਿ ਕੁਝ ਛੋਟੇ ਕਿਸੇ ਰਿਪੇਅਰ ਹੋਣੀ ਹੈ, ਕੋਈ ਨਵੇਂ ਬਣਨੇ ਨੇ, ਇਸ ਤਰੀਕੇ ਨਾਲ ਉਹ ਸਾਡਾ ਕੰਮ ਰੈਗੂਲਰ ਚੱਲ ਰਿਹਾ ਸਾਡਾ।
ਬਹੁਤ ਵੱਡੇ ਵੱਡੇ ਕੰਮ ਕਰ ਰਹੇ ਹੋ। ਲਾਸਟ ਸਵਾਲ ਕਰਨ ਲੱਗਿਆ, ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ? ਪੰਜਾਬ ਦੇ ਵਿੱਚ ਲਗਾਤਾਰ ਤੁਸੀਂ ਇਹ ਨੇਕ ਉਪਰਾਲੇ ਕਰ ਰਹੇ ਹੋ, ਬਹੁਤ ਸਾਰੀ ਐਨਜੀਓਜ਼ ਨੇ ਅੱਗੇ ਆਉਂਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸਪੋਰਟ ਨਹੀਂ ਮਿਲਦੀ, ਬੰਦ ਹੋ ਜਾਂਦੀ ਨੇ, ਲੇਕਿਨ ਤੁਹਾਡਾ ਜਿਹੜਾ ਇਹ ਕੰਮ ਐਸੇ ਤਰ੍ਹਾਂ ਹੀ ਜਾਰੀ ਹੈ। ਇਹ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਦੇਖੋ, ਜਿਹੜੀਆਂ ਅੱਛੀਆਂ ਐਨਜੀਓਜ਼ ਹੈਗੀਆਂ ਨੇ, ਇਹ ਨਹੀਂ ਹੈ ਕਿ ਕਿਸੇ ਸਿਰਫ ਅਸੀਂ ਹੀ ਕੰਮ ਕਰ ਰਹੇ ਹਾਂ। ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਲੋਕ ਨੇ ਜਿਹੜੇ ਚੁੱਪ ਚਪੀਤੇ ਕੰਮ ਕਰੀ ਜਾ ਰਹੇ ਨੇ। ਸੋ ਸਾਡੇ ਟਰਸਟ ਵੱਲੋਂ ਇਹ ਵੀ ਦੇਖਿਆ ਜਾਂਦਾ ਕਿ ਅਗਰ ਕੋਈ ਸੰਸਥਾ ਜਿਹੜੀ ਅੱਛਾ ਕੰਮ ਕਰ ਰਹੀ ਹੈ ਔਰ ਉਹਨਾਂ ਕੋਲ ਕੋਈ ਫੰਡ ਦੀ ਜ਼ਰੂਰਤ ਪੈਂਦੀ ਹੈ ਜਾਂ ਕੋਈ ਇਹੋ ਜਿਹੀ ਗੱਲ ਹੈ, ਤੇ ਅਸੀਂ ਉਹਨਾਂ ਨੂੰ ਫੰਡਿੰਗ ਵੀ ਕਰਦੇ ਹਾਂ। ਜਿਹੜੀ ਸੰਸਥਾ ਅੱਛਾ ਕੰਮ ਕਰ ਰਹੀ ਹੈ, ਤਾਂ ਉਹਨੂੰ ਆਪਾਂ ਸਪੋਰਟ, ਫਾਈਨੈਂਸ਼ੀਅਲ ਸਪੋਰਟ ਵੀ ਕਰਦੇ ਹਾਂ ਕਿ ਤਾਂ ਜੋ ਇਹ ਬੰਦ ਨਾ ਹੋਵੇ, ਇਹ ਕਰਦੇ ਰਹਿਣ ਕੰਮ ਇਹ ਵੀ। ਸੋ ਇਹ ਸਾਰਾ ਕੰਮ ਚੱਲ ਰਿਹਾ ਇਸ ਤਰੀਕੇ ਨਾਲ।
ਸੋ ਇੱਕ ਮੈਸੇਜ ਵੀ ਦੇ ਰਹੇ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਕਿ ਤੁਸੀਂ ਵੀ ਜੇਕਰ ਕਿਸ ਤਰ੍ਹਾਂ ਦੇ ਨੇਕ ਕੰਮ ਕਰਦੇ ਹੋ ਤਾਂ ਇਸ ਸੰਸਥਾ ਦੇ ਨਾਲ ਜੁੜ ਸਕਦੇ ਹੋ ਤੇ ਕਿਤੇ ਨਾ ਕਿਤੇ ਲੋਕਾਂ ਦੀ ਮਦਦ ਕਰ ਸਕਦੇ ਹੋ। ਸੋ ਐਸਪੀ ਸਿੰਘ ਓਬਰਾਏ ਨਾਲ ਗੱਲਬਾਤ ਕੀਤੀ ਅਸੀਂ ਔਰ ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਜਿਹੜਾ ਸਰਬੱਤ ਦਾ ਭਲਾ ਟਰਸਟ ਜਿਹੜੀ ਇਸੇ ਤਰ੍ਹਾਂ ਹੀ ਕੰਮ ਕਰਦੀ ਰਹੇਗੀ ਤੇ ਇਸੇ ਤਰ੍ਹਾਂ ਦੀ ਨਾਲ ਜਿਹੜੇ ਗਰੀਬ ਲੋਕ ਨੇ ਉਹ ਇਲਾਜ ਕਰਵਾਉਂਦੇ ਰਹਿਣਗੇ। ਵਧੇਰੇ ਅਪਡੇਟ ਲਈ ਫਿਰ ਹਾਜ਼ਰ ਹੋਵਾਂਗੇ, ਬਣੇ ਰਹੋ Jagrati Lahar ਦੇ ਨਾਲ। ਧੰਨਵਾਦ।